ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਮੇਰੀ video ਜਿਹੜੀ ਆ ਖਾਸ ਬੇਟੀਆਂ ਵਾਸਤੇ ਆ, ਤੇ ਮੈਂ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੀ ਆ ਵੀ ਜਦੋਂ ਵੀ, ਕਿਉਂਕਿ ਇਹ ਕੁਦਰਤੀ ਚੀਜ਼ ਹੈ, ਮੈਨੂੰ ਇਹਦੇ ਨਾਲ ਕੋਈ ਸ਼ਰਮ ਨਹੀਂ ਹੈ। ਜਦੋਂ ਵੀ ਬੇਟੀਆਂ ਨੂੰ, ਔਰਤਾਂ ਨੂੰ, ਆਪਾਂ ਨੂੰ ਮੈਂਸਿਸ ਜਿਹੜੇ ਪੀਰੀਅਡ ਆ ਉਹ ਆਉਂਦੇ ਹੈਗੇ ਆ, ਤੇ ਆਪਾਂ ਕੀ ਕਰਦੇ ਆ? ਹੁਣ ਮੈਂ ਨਾ ਸਵੇਰੇ ਸਵੇਰੇ ਸੈਰ ਕਰਨ ਵਾਸਤੇ ਗਈ ਤਾਂ ਮੈਨੂੰ ਹੈ ਨਾ ਬੜੀ ਸ਼ਰਮ ਆਈ ਵੀ ਇਹ ਸਾਡੀਆਂ ਬੇਟੀਆਂ ਜਾਂ ਧੀਆਂ ਜਾਂ ਭੈਣਾਂ ਇਹ ਕੀ ਕਰਦੀਆਂ ਆ। ਆਪਾਂ ਕੀ ਦੇਖਦੇ ਆ, ਉੱਥੇ ਜੋ ਮਤਲਬ ਪੈਡ ਹੁੰਦੇ ਆ ਉਹਨਾਂ ਨੂੰ ਐਵੇਂ ਹੀ ਸਿੱਟ ਦਿੰਦੇ ਆ ਤੇ ਉਹ ਕੁੱਤੇ ਲੈ ਕੇ ਹੈ ਨਾ ਇੱਧਰ ਉੱਧਰ ਫਿਰਦੇ, ਇੰਨਾ ਖਲਾਰਾ ਪਾਇਆ ਹੁੰਦਾ ਆ ਜਿਹੜਾ ਕਿ ਆਉਣ ਜਾਣ ਵਾਲਾ ਆ ਕਿਸੇ ਨੂੰ ਵੀ ਉਹ ਚੰਗਾ ਨਹੀਂ ਲੱਗਦਾ। ਯਾਨੀ ਕਿ ਇਹ ਜਨਾਨੀ ਨੂੰ ਹੀ ਬਹੁਤ ਸ਼ਰਮ ਆਉਂਦੀ ਆ ਇਹ ਚੀਜ਼ਾਂ ਦੇਖ ਕੇ। ਮੈਨੂੰ ਤਾਂ ਸੱਚੀ ਬਹੁਤ ਸ਼ਰਮ ਆਈ ਵੀ ਇਹ ਕੀ ਕਰਦੇ ਆ ਆਪਾਂ। ਤੇ ਦੂਸਰੀ ਗੱਲ ਇਹ ਹੈ ਵੀ ਜਦੋਂ ਆਪਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਆਪਾਂ ਐਵੇਂ ਸਿੱਟ ਦਿੰਦੇ ਆ ਨਾ, ਇਹ ਸਾਡਾ ਬਹੁਤ ਨੁਕਸਾਨ ਕਰ ਸਕਦੀਆਂ ਆ। ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਆ, ਜੋ ਵੀ ਗੰਦੀਆਂ ਚੀਜ਼ਾਂ ਆ, ਗੰਦੀਆਂ ਚੀਜ਼ਾਂ ਦਾ ਮਤਲਬ ਕਿ ਬੁਰੀਆਂ ਸ਼ਕਤੀਆਂ, ਜਿਹੜੀਆਂ ਬੁਰੀਆਂ ਸ਼ਕਤੀਆਂ ਆ ਇਹਨਾਂ ਦੀ ਇਹਨਾਂ ਚੀਜ਼ਾਂ ਦੀ ਜ਼ਰੀਏ ਹੀ ਸਾਡੀਆਂ ਬੇਟੀਆਂ ਦੇ ਕੋਲ ਪਹੁੰਚ ਜਾਂਦੀਆਂ ਆ, ਜੋ ਕਿ ਉਹਨਾਂ ਦੇ ਕੋਲੋਂ ਗਲਤ ਤੋਂ ਗਲਤ ਉਹ ਕੰਮ ਜਿਹੜੇ ਆ ਕਰਾਉਂਦੀਆਂ ਆ। ਫਿਰ ਨਾ ਸਾਡੇ ਬੱਚਿਆਂ ਦਾ ਕੋਈ ਕਸੂਰ ਨਹੀਂ ਉਹਦੇ ਵਿੱਚ ਰਹਿ ਜਾਂਦਾ, ਕਿਉਂਕਿ ਬੁਰੀਆਂ ਸ਼ਕਤੀਆਂ ਜਿਹੜੀਆਂ ਆ ਉਹੀ ਉਹਨਾਂ ਤੋਂ ਉਹ ਕੰਮ ਕਰਾਉਂਦੀਆਂ ਆ। ਗੱਲ ਇਹ ਸਿੱਟਣ ਵਾਲੀ ਨਹੀਂ ਹੈਗੀ, ਬਿਲਕੁਲ ਇਹ ਗੱਲ ਸਹੀ ਆ। ਕਹਿੰਦੇ ਆ ਵੀ ਇਹ ਜਿਹੜੀਆਂ ਜਦੋਂ ਆਪਾਂ ਇਸ ਚੀਜ਼ਾਂ ਇਸ ਤਰ੍ਹਾਂ ਸਿੱਟ ਦਿੰਦੇ ਆ ਨਾ, ਇੱਧਰ ਉੱਧਰ ਵੈਸਪਰ ਸਿੱਟ ਦਿੱਤੇ ਜਾਂ ਜੋ ਕੱਪੜਾ ਭੈਣਾਂ ਵਰਤਦੀਆਂ ਕੱਪੜਾ ਸਿੱਟ ਦਿੱਤਾ, ਉਹਦੀ ਸਮੈਲ ਦੇ ਨਾਲ ਹੀ ਇਹ ਜਿਹੜੀਆਂ ਗੰਦੀਆਂ ਚੀਜ਼ਾਂ ਆ, ਗੰਦੀਆਂ ਸ਼ਕਤੀਆਂ ਆ, ਬੁਰੀਆਂ ਚੀਜ਼ਾਂ, ਇਹ ਉਸ ਇਨਸਾਨ ਦੇ ਕੋਲ ਪਹੁੰਚ ਜਾਂਦੀਆਂ ਆ ਜਿਹਦਾ ਉਹ ਕੱਪੜਾ ਜਾਂ ਵੈਸਪਰ ਵਗੈਰਾ ਸਿੱਟੇ ਹੁੰਦੇ ਆ, ਠੀਕ ਆ। ਤੇ ਫਿਰ ਉਹ ਜਿਹੜਾ ਆ ਨਿਆਣਾ, ਆਪਾਂ ਕਹਿੰਦੇ ਵੀ ਇਹਨੂੰ ਕਿਸੇ ਨੇ ਕੁਛ ਕਰ ਦਿੱਤਾ ਜਾਂ ਉਹ ਹੋ ਗਿਆ ਜਾਂ ਆਹ ਹੋ ਗਿਆ, ਹੈ ਨਾ, ਫਿਰ ਆਪਾਂ ਨੂੰ ਕੁਛ ਵੀ ਸਮਝ ਨਹੀਂ ਲੱਗਦੀ। ਮੈਂ ਮੈਂ ਤਾਂ ਇਹੀ ਤਾਂ ਇਹ video ਬਣਾਉਣ ਦਾ ਮੇਰਾ ਮਕਸਦ ਇਹੀ ਆ ਵੀ ਜਦੋਂ ਆਪਾਂ ਨੂੰ ਇਹ ਚੀਜ਼ਾਂ, ਚਲੋ ਹੈ ਨਾ ਕੁਦਰਤੀ ਆ ਵੀ ਇਹ ਆਪਾਂ ਨੂੰ ਚੀਜ਼ ਹੁੰਦੀ ਆ, ਤਾਂ ਆਪਾਂ ਉਸ ਚੀਜ਼ ਨੂੰ ਆਪਾਂ ਵਰਤ ਲੈਂਦੇ ਹਾਂ, ਵੈਸਪਰ ਹੈ ਚਾਹੇ ਕੱਪੜਾ ਆ, ਠੀਕ ਆ, ਉਹਨੂੰ ਤੁਸੀਂ ਚੰਗੀ ਤਰ੍ਹਾਂ ਲਿਫਾਫੇ ਦੇ ਵਿੱਚ ਬੰਨ੍ਹ ਕੇ, ਹੋ ਸਕੇ ਇੱਕ ਦੋ ਲਿਫਾਫਿਆਂ ਦੇ ਵਿੱਚ ਬੰਨ੍ਹ ਕੇ ਉਹਨੂੰ ਇਸ ਤਰ੍ਹਾਂ ਕਰਕੇ ਡਸਟਬਿਨ ਦੇ ਵਿੱਚ ਸਿੱਟੋ, ਤਾਂ ਜੋ ਜਿਹੜਾ ਕੁੱਤੇ ਜਿਹੜੇ ਲਿਜਾ ਕੇ ਆ ਉਹ ਉਹਨੂੰ ਇੱਧਰ ਉੱਧਰ ਨਾ ਖਿਲਾਰਨ, ਅਤੇ ਸਿੱਧਾ ਜਿਹੜਾ ਕੂੜੇ ਵਾਲਾ ਆਉਂਦਾ ਆ, ਕੂੜਾ ਚੱਕਣ ਆਉਂਦੇ ਸਫਾਈ ਵਾਲੇ, ਆਪਾਂ ਕੂੜੇ ਵਾਲੇ ਨਹੀਂ ਉਹਨਾਂ ਨੂੰ ਕਹਿ ਸਕਦੇ ਕਿਉਂਕਿ ਕੂੜਾ ਤਾਂ ਆਪਾਂ ਇਕੱਠਾ ਕਰਦੇ ਹਾਂ, ਉਹ ਤਾਂ ਸਫਾਈ ਵਾਲੇ ਆ। ਅਤੇ ਉਹ ਜਦੋਂ ਵੀ ਉਹ ਆਉਂਦੇ ਆ ਉਹਨਾਂ ਨੂੰ ਕੂੜਾ ਜਿਹੜਾ ਪਾਇਆ ਜਾਵੇ, ਨਾ ਕਿ ਰਸਤਿਆਂ ਦੇ ਵਿੱਚ ਕੁੱਤੇ ਜਿਹੜੇ ਆ ਇੱਧਰ ਉੱਧਰ ਲੈ ਕੇ ਉਹ ਫਿਰਦੇ ਰਹਿਣ। ਇਹ ਬਿਲਕੁਲ ਵੀ ਚੰਗੀਆਂ ਗੱਲਾਂ ਨਹੀਂ। ਪਹਿਲੇ ਸਮੇਂ ਵਿੱਚ ਕੀ ਹੁੰਦਾ ਸੀ, ਜਨਾਨੀਆਂ ਉਦੋਂ ਇਹ ਵੈਸਪਰ ਵਗੈਰਾ ਨਹੀਂ ਸੀ ਹੁੰਦੇ, ਸਿਰਫ ਕੱਪੜਾ ਹੀ ਇਸਤੇਮਾਲ ਕਰਦੀਆਂ ਸੀ। ਪਰ ਜਨਾਨੀਆਂ ਉਦੋਂ ਬਹੁਤ ਸਿਆਣੀਆਂ ਹੁੰਦੀਆਂ ਸੀ, ਪਰ ਉਹਨਾਂ ਨੂੰ ਹੁਣ ਕਿਹਾ ਤਾਂ ਇਹੀ ਜਾਂਦਾ ਹੈ ਵੀ ਇਹ ਕੱਪੜਾ ਜਨਾਨੀਆਂ ਪਹਿਲਾਂ ਵਰਤਦੀਆਂ ਸੀ, ਕਿੰਨੀਆਂ ਬੇਵਕੂਫ ਸੀਗੀਆਂ, ਹੈ ਨਾ। ਚਲੋ ਕੋਈ ਗੱਲ ਨਹੀਂ ਜੀ, ਸਮੇਂ ਸਮੇਂ ਦੇ ਨਾਲ ਸਭ ਕੁਝ ਚੱਲਦਾ ਆ। ਉਦੋਂ ਜਨਾਨੀਆਂ ਕੀ ਕਰਦੀਆਂ ਸੀ, ਜਦੋਂ ਇਹ ਚੀਜ਼ਾਂ ਹੁੰਦੀਆਂ ਸੀ, ਕੱਪੜੇ ਨੂੰ ਧੋ ਕੇ ਸੁਕਾ ਕੇ ਉਹਨਾਂ ਨੂੰ ਅੱਗ ਲਾ ਦਿੱਤੀ ਜਾਂਦੀ ਸੀ, ਨਾ ਕਿ ਇੱਧਰ ਉੱਧਰ ਸੁੱਟਿਆ ਜਾਂਦਾ ਸੀ। ਮੈਂ ਕਹਿੰਦੀ ਹਾਂ ਵੀ ਸੱਚੀ ਗੱਲ ਆ, ਬਿਲਕੁਲ ਸਹੀ ਗੱਲ ਆ। ਇਹ ਜਿਹੜੀ ਹੈ ਨਾ ਗੱਲ ਆ, ਸਾਡੇ ਰਿਸ਼ਤੇਦਾਰੀ ਦੇ ਵਿੱਚ ਕਿਸੇ ਦੇ ਨਾਲ ਹੋਈ ਆ ਤੇ ਉਹਨਾਂ ਨੂੰ ਇਹ ਗੰਦੀਆਂ ਚੀਜ਼ਾਂ ਚੁੰਬੜੀਆਂ ਆ, ਤੇ ਕਾਰਨ ਉਹਨਾਂ ਨੂੰ ਇਹੀ ਦੱਸਿਆ ਵੀ ਇਹੀ ਕਾਰਨ ਆ। ਠੀਕ ਹੈ ਜੀ, ਮੈਂ ਇਹੀ ਹੱਥ ਬੰਨ੍ਹ ਕੇ ਧੀਆਂ ਬਦਲੇ, ਭੈਣਾਂ ਲਈ, ਧੀਆਂ ਲਈ, ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕਰੂੰਗੀ ਕਿ ਜਦੋਂ ਵੀ ਆਪਾਂ ਇਹਨਾਂ ਚੀਜ਼ਾਂ ਨੂੰ ਵਰਤਦੇ ਹਾਂ, ਉਹਨਾਂ ਨੂੰ ਇਸਤੇਮਾਲ ਕਰਦੇ ਹਾਂ, ਉਹਨਾਂ ਨੂੰ ਇੱਧਰ ਉੱਧਰ ਸੁੱਟਣ ਦੀ ਬਜਾਏ ਲਿਫਾਫਿਆਂ 'ਚ ਬੰਨੋ, ਬੰਨ੍ਹ ਕੇ ਕੂੜੇ ਦੇ ਵਿੱਚ ਚੰਗੀ ਤਰ੍ਹਾਂ ਸੁੱਟ ਦਿਓ। ਠੀਕ ਹੈ ਜੀ, ਜੇ ਤੁਹਾਨੂੰ ਮੇਰੀ ਗੱਲ ਚੰਗੀ ਲੱਗੇ ਤੇ video ਨੂੰ ਲਾਈਕ ਕਰ ਦਿਓ, ਸ਼ੇਅਰ ਵੀ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਨਹੀਂ ਕੀਤਾ ਤਾਂ। ਤੇ ਆਪਾਂ ਮਿਲਾਂਗੇ ਕਿਸੇ ਹੋਰ video ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।